ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ Grewal dairy farm 03 ਤੇ। ਅੱਜ ਵਾਲੀ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਜੀ ਪਿੰਡ ਕੁਟੀ, ਬਲਾਕ ਸੰਗਤ, ਜ਼ਿਲ੍ਹਾ ਬਠਿੰਡਾ ਹੈ ਜੀ। ਇਹ ਪਿੰਡ ਡੱਬਵਾਲੀ ਬਠਿੰਡਾ ਰੋਡ ਤੇ ਪੈਂਦਾ ਹੈ ਜੀ। ਬਾਈ ਕਾਲੀ ਦੇ ਫਾਰਮ ਤੇ ਆਏ ਸੀ ਇੱਥੇ ਵੀਡੀਓ ਬਣਾਉਣ। ਬਾਈ ਬਹੁਤ ਚੰਗੀ ਤੋਕੜ ਗੱਬਣ ਮੱਝ ਲੈ ਕੇ ਆਇਆ ਜੀ। ਤੁਹਾਨੂੰ ਕਰਵਾਉਣੇ ਆ ਬਾਈ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਕਿੰਨੇ ਚਿਰ ਦੀ ਗੱਭਣ ਆ ਮੱਝ ਜੀ?
4.5 ਮਹੀਨਿਆਂ ਦੀ ਗੱਭਣ ਆ ਜੀ, 6 ਕਿਲੋ ਦੁੱਧ ਆ ਜੀ।
4.5 ਮਹੀਨਿਆਂ ਦੀ ਗੱਭਣ ਹੈ ਜੀ, 6 ਕਿਲੋ ਦੁੱਧ ਆ ਬਾਈ ਦੱਸਦਾ ਜੀ। ਬੱਚਾ ਕੀ ਹੈ ਜੀ ਇਹਦਾ?
ਕੱਟੀ ਹੈਗੀ ਜੀ ਪਿੱਛੇ।
ਨਾਲ ਹੀ ਦੇਣੀ ਹੈ ਜੀ?
ਹਾਂਜੀ।
ਆਹ ਕੱਟੀ ਹੈ ਜੀ ਮਗਰ ਇਸ ਦੇ, ਦੇਖ ਸਕਦੇ ਹੋ। ਖੋਲਿਓ ਬਾਈ ਜੀ। ਬਹੁਤ ਚੰਗੀ ਮੱਝ ਹੈ ਜੀ। ਮੋੜ ਲਓ ਜੀ। ਕੀ ਮੁੱਲ ਕਰਦੇ ਹੋ ਬਾਈ ਜੀ ਇਸ ਦਾ? ਲੈਣ ਦੇਣ ਜੇ ਦੱਸੋ ਬਸ, ਜ਼ਿਆਦਾ ਮੁੱਲ ਨਹੀਂ ਜੀ।
ਇਹਦੀ ਇਹਦੀ ਹਾਂ ਨਾ 75,000 ਦੀ ਆ ਜੀ।
ਬਾਈ ਕਹਿੰਦਾ 75,000 ਦੀ ਦੇਣੀ ਹੈ ਜੀ। ਬਾਕੀ ਬਾਈ ਦਾ ਨੰਬਰ ਤੁਹਾਨੂੰ ਲਾ ਦਿਆਂਗੇ ਜੀ, ਬਾਈ ਨਾਲ ਗੱਲਬਾਤ ਕਰਕੇ ਤੁਸੀਂ ਆ ਕੇ ਦੇਖ ਕੇ ਸੌਦਾ ਕਰ ਸਕਦੇ ਹੋ ਜੀ। ਬਹੁਤ ਚੰਗੀ ਮੱਝ ਹੈ ਜੀ,
ਕੱਟੀ ਵੀ ਬਹੁਤ ਚੰਗੀ ਹੈਗੀ ਜੀ ਪਿੱਛੇ।
ਕੱਟੀ ਵੀ ਬਹੁਤ ਚੰਗੀ ਹੈ ਮਗਰ ਇਸ ਦੇ ਜੀ। ਦੋਸਤੋ, ਜੇ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਜੇ ਤੁਸੀਂ ਫੇਸਬੁੱਕ ਤੇ ਦੇਖਦੇ ਹੋ, ਆਪਣੇ ਪੇਜ ਨੂੰ ਫੋਲੋ ਤੇ ਲਾਈਕ ਕਰ ਦਿਓ ਜੀ। ਇੰਸਟਾਗ੍ਰਾਮ ਤੇ ਵੀ ਤੁਸੀਂ ਦੇਖਦੇ ਹੋ, ਇੰਸਟਾਗ੍ਰਾਮ ਤੇ ਫੋਲੋ ਕਰ ਦਿਓ ਜੀ। ਇੰਸਟਾਗ੍ਰਾਮ, ਫੇਸਬੁੱਕ ਤੇ YouTube ਤੇ ਆਪਣੀ ਇੱਕੋ ਹੀ ਆਈਡੀ ਹੈ ਜੀ, Grewal dairy farm 03। Share ਤੇ ਲਾਈਕ ਕਰਨਾ ਨਾ ਭੁੱਲਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।